ਦੋਸਤੋ, ਮੀਣੀ ਝੋਟੀ ਲੈ ਕੇ ਆਇਆ ਇੱਕ ਤੁਹਾਡੇ ਵਾਸਤੇ। ਕੱਦ ਕਾਠ ਵਾਲੀ ਝੋਟੀ ਆ, ਥਣ ਥੁਣ ਚੰਗਾ ਲੱਗਿਆ, ਤੁਰੂਗੀ ਕਰ ਲਿਓ ਜੱਜਮੈਂਟ ਹਵਾਨੇ ਦੀ। ਬਾ ਕਮਾਲ ਹੋ ਜੀ। ਪਿਓਰ ਮੀਣੀ ਆ ਦੋਸਤੋ, ਕੱਦ ਕਾਠ ਬਹੁਤ ਆ ਝੋਟੀ ਦਾ, ਬੇਲ ਬੂਲ ਬਹੁਤ ਆ। ਤੇ ਡਿਟੇਲ ਬਾਈ ਨੂੰ ਪੁੱਛਦੇ ਆ ਚੱਲ ਕੇ ਕੀ ਗੱਲਬਾਤ ਆ ਇਹਦੀ। ਆਇਓ ਦੋਸਤੋ, ਬਾਈ ਲਵੇ ਲੈ ਕੇ ਚੱਲਦੇ ਹਾਂ, ਡਿਟੇਲ ਪੁੱਛਦੇ ਆ ਇਹਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਨਾਮ ਦੱਸੋ ਜੀ ਕੀ ਹੈ?
ਮੇਰਾ ਨਾਮ ਕਾਲਾ ਜੀ ਸੋਨੀ।
ਪਿੰਡ ਕਿਹੜਾ ਜੀ?
ਮਟੀਲੀ ਜੀ, ਜ਼ਿਲ੍ਹਾ ਗੰਗਾਨਗਰ, ਰਾਜਸਥਾਨ।
ਅੱਛਾ, ਰਾਜਸਥਾਨ 'ਚ ਰਹਿ ਜਾਂਦਾ ਬਾਈ।
ਹਾਂਜੀ।
ਇਹ ਸਿੰਗ ਹਲਦੇ ਨੇ ਬਾਈ ਦੇ?
ਬਿਲਕੁਲ ਜੀ, ਕੱਚੇ ਨਹੀਂ, ਦੋਨੇ ਹਲਦੇ ਆ।
ਦੂਸਰਾ ਸਿੰਗ ਵੀ ਹਿਲਾ ਕੇ ਦਿਖਾ ਦਿਓ। ਦੋਸਤੋ, ਪਿਓਰ ਮੀਣੀ ਹੈ, ਦੋਨੇ ਸਿੰਗ ਹਲਦੇ ਨੇ, ਬਾਈ ਨੇ ਦਿਖਾਤੇ ਹਿਲਾ ਕੇ। ਬਾਈ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ 8 ਦਿਨ ਹੋ ਗਏ ਆ।
ਕਿੰਨਵੇਂ ਸੂਏ ਆ?
ਪਹਿਲਣ।
ਪਹਿਲਣ ਹੈ। ਕੱਦ ਕਾਠ ਬਹੁਤ ਲੱਗਦਾ।
ਪੂਰਾ ਨਹੀਂ, ਪਹਿਲਣ ਹੀ ਹੈ।
ਕੱਦ ਕਾਠ ਦੇ ਹਿਸਾਬ ਨਾਲ ਦੂਜੇ ਲੱਗਦੀ ਹੈ। ਹੈ?
ਪਹਿਲਣ।
ਕਨਫਰਮ? ਦੰਦਾਂ 'ਚ ਪਤਾ ਕੁਛ?
ਦੰਦਾਂ ਚੌਗੀ ਹੈ।
ਚਾਰ ਦੰਦ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 8 ਦਿਨ ਹੋ ਗਏ ਸੂਈ ਨੂੰ।
ਕਿੰਨੀ ਕੁ ਬੋਲੀ ਆ ਹੁਣ?
ਬੋਲੀ ਤਕਰੀਬਨ ਹੈਗੀ 12-13 ਲੀਟਰ।
ਕਿੰਨੇ ਕੁ ਦੁੱਧ ਦੀ ਉਮੀਦ ਹੈ ਤੂੰ?
ਦੁੱਧ ਮੇ 16 ਕਿਲੋ।
ਰੇਟ ਬਾਈ ਦਾ?
ਰੇਟ
ਫਿਕਸ ਰੇਟ ਦੱਸ ਦੇ ਜਮੀ।
ਫਿਕਸ ਰੇਟ 1.30 ਹੈ।
1.30। ਸਵਾ ਸਵਾ ਦੀ ਹੋ ਜੂ ਮੌਕੇ ਤੇ?
ਬਸ ਇੰਨਾ ਹੀ।
ਹੈ?
ਬਸ ਇੰਨਾ ਕੀ ਛੋਟ।
ਬੱਚਾ ਕੀ ਹੈ ਇਹਦੇ ਨਾਲ?
ਕੱਟੀ।
ਕੱਟੀ। ਨੰਬਰ ਬੋਲ ਦਿਓ ਬਾਈ।
99501।
ਹਾਂਜੀ।
28926।
ਇੰਗਲਿਸ਼ ਚ ਬੋਲ ਦਿਓ।
99501।
ਹਾਂਜੀ।
28926।
ਉਹ ਝੋਟੀ ਵੀ ਆਪਣੀ ਆ?
ਹਾਂਜੀ।
ਦੋਸਤੋ, ਇੱਕ ਹੋਰ ਝੋਟੀ ਆ ਬਾਈ ਕੋਲੇ, ਪਿਓਰ ਮੀਣੀ ਹੈ, ਕੱਦ ਕਾਠ ਚੰਗਾ ਤੇ ਬਾਕੀ ਝੋਟੀ ਕਮਾਲ ਦੀ ਆ। ਰੇਟ ਰੂਟ ਤੁਸੀਂ ਕਰ ਲੈਣਾ ਬਾਈ ਨਾਲ ਫੋਨ ਤੇ। ਬਾਈ ਤੋਰੀ ਮਾੜਾ ਜਿਹਾ। ਇੱਕ ਝੋਟੀ ਹੋਰ ਦਿਖਾਉਣਾ ਦੋਸਤੋ, ਪੂਰੀ ਸ਼ਕੀਨ ਹੈ, ਸਿੰਗ ਸੁੰਗ ਪੂਰਾ ਘੈਂਟ ਆ ਤੇ ਬਾਕੀ ਕੱਦ ਕਾਠ ਨੇ ਝੋਟੀਆਂ ਨੇ ਦੋਸਤੋ ਬਾਈ ਕੋਲ। ਚਲਾ ਦੀ ਬਾਈ ਇਹਨੂੰ। ਬਾ ਕਮਾਲ ਹੈ। ਡਿਟੇਲ ਦੋਸਤੋ ਬਾਈ ਨੂੰ ਪੁੱਛਦੇ ਆ ਜਾ ਕੇ ਇਹਦੀ। ਮੂੰਹ ਮੱਥਾ ਦੇਖ ਲਓ ਇੱਕ ਵਾਰੀ ਇੱਧਰ ਤੋਂ। ਇਹ ਵੀ ਪਹਿਲੇ ਸੂਏ?
ਇਹ ਵੀ ਪਹਿਲਣ ਹੈ ਜੀ।
ਦੰਦਾਂ 'ਚ?
ਦੰਦਾਂ ਚੌਗੀ ਹੈ।
ਚਾਰ ਦੰਦ?
ਹਾਂ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਆ ਸੂਈ ਨੂੰ।
ਕਿੰਨੀ ਕੁ ਬੋਲੀ ਹੈ?
ਬੋਲੀ ਇਹਦੇ ਹੈਗੀ 10 ਕਿਲੋ।
ਰੇਟ ਬਾਈ ਦਾ?
ਰੇਟ ਇਹਦਾ ਵੀ 1.30 ਹੈ।
1.30। ਪੰਜਾਬ 'ਚ ਆ ਕੇ ਮਹਿੰਗੀਆਂ ਕਰਤੀਆਂ ਮੱਝਾਂ ਤੁਸੀਂ ਨੇ।
ਨਹੀਂ, ਪੰਜਾਬ 'ਚ ਤਾਂ ਹੁਣ ਮੰਦੇ ਦੀ ਮਾਰ ਹੈ, ਨਹੀਂ ਤਾਂ 1.75-2 ਲੱਖ ਦੀਆਂ ਝੋਟੀਆਂ ਇਹ।
ਅੱਛਾ, ਨਾਲੇ ਕਹਿੰਦੇ ਗੰਗਾਨਗਰ ਕਨੀ ਸਸਤੀ ਮਿਲ ਜਾਂਦੀ ਹੈ।
ਸਸਤੀ ਤਾਂ ਸਾਰੇ ਪਾਸੇ ਇੱਕੋ ਜਿਹਾ ਹੀ ਕੰਮ ਹੈ, ਰੱਬ ਦਾ ਨਾਮ ਹੈ।
ਅੱਛਾ, ਸਾਡੇ ਵਾਲੇ ਤਾਂ ਗੰਗਾਨਗਰ ਕਨੀ ਜਾਂਦੇ ਨੇ, ਕਹਿੰਦੇ ਉਧਰੋਂ ਮੰਦਾ ਮਾਲ ਲਿਆਉਂਦੇ ਆ।
ਹਾਂ, ਮੰਦਾ ਲਿਆਉਂਦੇ ਹੋਣਗੇ, ਮਿਲ ਜਾਂਦਾ, ਇਹ ਜੀ ਗੱਲ ਕੀ ਹੈ।
ਅੱਛਾ, ਚੰਗਾ ਜਾਨਵਰ ਬਾਈ ਕਿਤੇ ਮੰਦਾ ਨਹੀਂ ਮਿਲਦਾ ਹਨਾ, ਮੇਨ ਗੱਲ ਹੈ ਜੀ।
ਚੰਗਾ ਜਾਨਵਰ ਨਹੀਂ ਮੰਦਾ ਮਿਲਦਾ।
ਠੀਕ ਆ ਬਾਈ, ਓਕੇ, ਸ਼ੁਕਰੀਆ।
ਠੀਕ ਹੈ।
ਦੋਸਤੋ, ਆ ਦੋ ਝੋਟੀਆਂ ਦਿਖਾਈਆਂ ਨੇ ਆਪਣੇ ਬਾਈ ਦੀਆਂ ਗੰਗਾਨਗਰ ਵਾਲੇ ਦੀਆਂ, ਤੇ ਆਹ ਮੀਣੀ ਝੋਟੀ ਮੈਨੂੰ ਬਾਹਲੀ ਚੰਗੀ ਲੱਗੀ ਦੋਸਤੋ ਪਰਸਨਲੀ।
ਤੇ ਬਾਕੀ ਦੋਸਤੋ, ਇਹਨਾਂ ਦੋਹਾਂ 'ਚੋਂ ਜਿਹੜੀ ਝੋਟੀ ਪਸੰਦ ਆਊਗੀ, ਤੁਸੀਂ ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ, ਬਾਈ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ। ਤੇ ਬਾਕੀ ਆਜੋ ਅੱਗੇ ਚੱਲਦੇ ਹਾਂ, ਹੋਰ ਦਿਖਾਉਣੇ ਆ ਤੁਹਾਨੂੰ ਧਨੌਲਾ ਮੰਡੀ ਦੀ ਜ਼ਬਰਦਸਤ ਝੋਟੀ ਕੋਈ। ਦੋਸਤੋ, ਇੱਕ ਹੋਰ ਝੋਟੀ ਲੱਗਿਆ ਦਿਖਾਉਣ ਤੁਹਾਨੂੰ, ਟੌਪ ਦੀ ਪੂਰੀ। ਲੇਵਾ ਲੂਵਾ ਦੇਖ ਸਕਦੇ ਹੋ ਇੱਕ ਵਾਰੀ, ਪੂਰੇ ਠੁਕਵੇਂ ਹਵਾਨੇ ਦੀ ਆ। ਤੋਰੀ ਬਾਈ ਐ ਨੂੰ ਲੰਬੀ ਚਲਾ ਦੀ ਮਾੜੀ ਜੀ। ਬਾ ਕਮਾਲ ਹੋ ਜੀ। ਲੇਵਾ ਲੂਵਾ ਬਹੁਤ ਆ ਦੋਸਤੋ ਝੋਟੀ ਦਾ ਤੇ ਸ਼ਕੀਨ ਹੈ ਪੂਰੀ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਥਣ ਹਵਾਨਾ ਦਿਖਾ ਦੇਣਾ ਇਧਰੋਂ ਨੇੜ ਤੋਂ ਇੱਕ ਵਾਰੀ ਮੈਂ। ਇੱਥੋਂ ਲੇਵਾ ਲੂਵਾ ਦੇਖ ਸਕਦੇ ਹੋ ਦੋਸਤੋ, ਥਣ ਥਨੌੜ ਦੇਖ ਸਕਦੇ ਹੋ ਝੋਟੀ ਦਾ, ਚੰਗਾ ਲੱਗਿਆ ਜਮਾ। ਤੇ ਬਾਕੀ ਦੋਸਤੋ, ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ ਕੀ ਗੱਲਬਾਤ ਆ। ਮੂੰਹ ਮੱਥਾ ਦੇਖ ਲਓ, ਬਿਲਕੁਲ ਕੁੰਡੇ ਸਿੰਗਾਂ 'ਚ ਆ ਦੋਸਤੋ, ਸ਼ਕੀਨ ਝੋਟੀ ਆ ਪੂਰੀ। ਦੋਸਤੋ, ਬਾਈ ਲਵੇ ਲੈ ਚੱਲਦੇ ਆ ਤੁਹਾਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਬਾਈ ਕੀ ਹੈ?
ਕਾਲਾ ਵੀਰੇ।
ਪਿੰਡ ਕਿਹੜਾ ਜੀ?
ਕੋਟਕਪੂਰਾ।
ਬਾਈ ਕੀ ਡਿਟੇਲ ਆ ਝੋਟੀ ਦੀ, ਕਿੰਨਵੇਂ ਸੂਏ ਆ?
ਪਹਿਲਾ ਸੂਆ, 18 ਕਿਲੋ ਦੁੱਧ ਹੈ, ਚਾਰ ਦੰਦ ਹੈ।
ਚਾਰ ਦੰਦ, 18 ਕਿਲੋ ਤਿਆਰ ਬਾਈ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 10 ਦਿਨ ਸੂਈ।
ਰੇਟ ਬਾਈ ਕਿੰਨਾ ਇਹਦਾ?
2.5 ਲੱਖ ਰੁਪਏ।
ਕਿੰਨੇ ਦੀ ਹੋ ਜੂ ਬਾਈ ਫਿਕਸ ਰੇਟ?
2,10,000 ਦੀ।
2.10 ਦੀ। ਬਾਈ ਨੰਬਰ ਬੋਲ ਦਿਓ ਆਪਣਾ।
98766।
ਹਾਂਜੀ।
29521।
ਠੀਕ ਆ ਜੀ। ਆ 2 ਨੰਬਰ ਵਾਲੀ ਝੋਟੀ ਵੀ ਆਪਣੀ ਆ?
ਆਪਣੀ ਆ ਵੀਰੇ।
ਇਹ ਵੀ ਚਲਾ ਦੀ ਬਾਈ। ਦੋਸਤੋ, ਝੋਟੀਆਂ ਕਾਹਦੀਆਂ ਨੇ ਬਾਈ, ਨਗੀਨੇ ਚੱਕੀ ਫਿਰਦਾ ਜਮੀ। ਵਾਹ, ਕਮਾਲ ਆ ਬਾਈ। ਦੋਸਤੋ, ਸ਼ਕੀਨ ਆ ਕੱਟੀ ਪੂਰੀ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਇੱਧਰ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਥਣ ਥੁਣ ਦੇਖ ਸਕਦੇ ਹੋ ਝੋਟੀ ਦਾ, ਤੇ ਬਾਕੀ ਕੱਦ ਕਾਠ ਵੀ ਚੰਗਾ ਹੈ। ਤੇ ਡਿਟੇਲ ਦੋਸਤੋ ਆਪਾਂ ਬਾਈ ਨੂੰ ਪੁੱਛ ਲੈਣਾ ਜਾ ਕੇ ਇਹਦੀ ਕੀ ਰੇਟ ਰੂਟ ਆ ਝੋਟੀ ਦਾ। ਆਜੋ ਬਾਈ ਲਵੇ ਲੈ ਚੱਲਦੇ ਹਾਂ ਤੁਹਾਨੂੰ।
ਯਾ
ਬਾਈ ਇਹ ਕਿੰਨਵੇਂ ਸੂਏ ਝੋਟੀ?
ਪਹਿਲਣ ਹੈ ਵੀਰੇ।
ਦੰਦਾਂ 'ਚ ਕਿਵੇਂ ਆ ਬਾਈ?
ਚਾਰ ਦੰਦ ਹੀ ਇਹ ਹੈ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਪਰਸੋਂ ਸੂਈ ਹੈ।
ਕਿੰਨੀ ਕੁ ਬੋਲੀ ਹੋਊ ਬਾਈ ਹੁਣ?
13 ਕਿਲੋ ਬੋਲੀ ਹੋਊ।
ਰੇਟ ਬਾਈ ਇਹਦਾ?
ਰੇਟ ਇਹਦਾ 1.5 ਲੱਖ ਰੁਪਏ।
ਕਿੰਨੇ ਦੀ ਹੋ ਜੂ ਬਾਈ ਲਾਸਟ?
ਲਾਸਟ 1,32,000 ਦੀ।
ਠੀਕ ਆ ਜੀ ਦੋਸਤੋ, 1,32,000 ਦੀ ਕਹਿੰਦਾ ਬਾਈ, ਕਹਿੰਦਾ ਲਾਸਟ ਹੋ ਜੂਗੀ। ਤੇ ਬਾਕੀ ਕਮਾਲ ਦੀਆਂ ਨੇ ਝੋਟੀਆਂ ਦੋਨੇ ਬਾਈ ਕੋਲੇ। ਇੱਕ ਨੰਬਰ ਵਾਲੀ ਝੋਟੀ ਦਿਖਾ ਦੇਣਾ ਤੁਹਾਨੂੰ ਦੁਬਾਰੇ, ਥਣ ਥਣੋਟ ਦਿਖਾ ਦੇਣਾ। ਇੱਥੇ ਉਹ ਦੇਖ ਸਕਦੇ ਹੋ ਦੋਸਤੋ, ਲੇਵਾ ਲੂਵਾ ਝੋਟੀ ਦਾ ਬੈਕ ਤੇ ਬਹੁਤ ਹੈ ਤੇ ਅੱਗੇ ਨੂੰ ਬਹੁਤ ਹੈ। ਬਾਕੀ ਇਹਨਾਂ ਝੋਟੀਆਂ ਜਿਹੜੀ ਝੋਟੀ ਦੋਸਤੋ ਪਸੰਦ ਆਊਗੀ, ਗੱਲਬਾਤ ਕਰਕੇ ਬਾਈ ਨਾਲ ਖਰੀਦ ਸਕਦੇ ਹੋ।